ਫੜੋ ਇਹ ਫੜੋ, ਆ ਫੜੋ ਕੁੱਕਰ।
ਫੜੋ ਯਾਰ।
ਆਹ ਕੁੱਕਰ 'ਚ ਬਣਦਾ ਸੀਗਾ ਜੀ।
ਇਹਨਾਂ ਐਕਟਿਵਾ ਕਿਹਦੇ ਕੋਲ? ਐਕਟਿਵਾ ਦੇ ਮੂਹਰੇ।
ਆ ਮੈਨੂੰ ਰੱਖੋ ਕਿ ਚੱਲ ਰਿਹਾ ਕਿੱਥੇ ਨੇ ਦੋ ਜਣੇ ਇਹ?
ਦੋਨਾਂ ਨੂੰ ਫੜ ਲਓ।
ਯਾਰ ਤੂੰ ਇੱਧਰ ਆ ਓਏ।
ਤੂੰ ਚੱਲ।
ਚੱਲ ਲਾਈਵ ਕਰ।
ਹਾਂ ਹਾਂ।
ਫੋਨ ਹੈਗਾ ਤੇਰੇ ਪਾਸ?
ਉੱਥੇ ਜਾ ਕੇ ਵੀ ਕਰਾਂਗੇ।
ਤੇਰੇ ਪਾਸ ਫੋਨ ਹੈ? ਉਠਾਓ।
ਆਂਟੀ, ਝੂਠ ਨਹੀਂ ਬੋਲਣਾ। ਦੇਖੋ, ਇਹ 4 ਦਿਨ ਪਿੱਛੇ ਆ ਅਸੀਂ।
ਰੋਲ ਹੈ ਜੀ। ਸਰ, ਇੱਕ ਜਿਹੜਾ ਕੱਲ ਮਾਮਲਾ ਆਇਆ ਗਊ ਹੱਤਿਆ ਨੂੰ ਲੈ ਕੇ, ਕੀ ਮਾਮਲਾ ਹੈ, ਕਿੱਥੋਂ ਦਾ ਮਾਮਲਾ ਹੈ ਔਰ ਕੀ ਕਾਰਵਾਈ ਹੋਈ ਹੈ ਇਹਦੇ ਉੱਤੇ?
ਹਾਂਜੀ, ਕੱਲ ਦੇਰ ਰਾਤ ਵਿੱਕੀ ਕੰਬੋਜ ਏਲੀਅਸ ਵਿੱਕੀ ਨਾਂ ਦਾ ਵਿਅਕਤੀ, ਜੋੜੀਆਂ ਭੱਠੀਆਂ ਰਹਿਣ ਵਾਲਾ, ਉਹਨੇ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜਿਹਦੇ ਵਿੱਚ ਇਹ ਲਿਖਿਆ ਸੀ ਕਿ ਮੁਹੰਮਦ ਫਾਰੂਕ ਤੇ ਆਰਿਫ ਨਾਂ ਦੇ ਵਿਅਕਤੀ ਨੇ, ਖਾਲਸਾ ਮੁਹੱਲੇ ਰਹਿਣ ਵਾਲੇ, ਇਹਨਾਂ ਨੇ ਗਊ ਮਾਸ ਕਿਸੇ ਤੋਂ ਖਰੀਦਿਆ ਹੈ ਤੇ ਇਹ ਗਊ ਮਾਸ ਦਾ ਸੇਵਨ ਕਰ ਰਹੇ, ਜਿਹਦੇ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਦੋਨੇ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਐਪਰੀਹੈਂਡ ਕੀਤਾ ਗਿਆ ਤੇ ਉਸ ਤੋਂ ਬਾਅਦ ਮੁਕੱਦਮਾ under section 358 Punjab Prohibition of Cow Slaughter Act, 11 the Prevention of Cruelty to Animals Act, 299, 153, 325, 111 ਜਿਮਨੀ 3, 190 ਤੇ 191 ਜਿਮਨੀ 3 ਦੇ ਤਹਿਤ ਵੱਖ-ਵੱਖ ਧਾਰਾਵਾਂ ਤੱਕ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ ਵਿੱਚ ਅੱਗੇ ਤਫਤੀਸ਼ ਕਰਦੇ ਹੋਏ ਇਰਫਾਨ ਨਾਂ ਦਾ ਵਿਅਕਤੀ, ਜਿਹੜਾ ਕਿ ਇਹਨਾਂ ਨੂੰ ਗਊ ਮਾਸ ਸਪਲਾਈ ਕਰਦਾ ਸੀ, ਉਹਦੀ ਅੱਜ ਅਸੀਂ ਸਵੇਰੇ ਅਰੈਸਟ ਪਾ ਲਈ ਹੈ। ਤੇ ਅੱਗੇ ਵੀ ਜਿੱਥੋਂ ਇਹ ਇਲੀਗਲ ਕਾਰੋਬਾਰ ਚੱਲ ਰਿਹਾ ਹੈ, ਜਿੱਥੋਂ ਆ ਰਿਹਾ ਹੈ, ਜਿੱਥੇ ਵੀ ਇਹ ਸਲਾਟਰ ਹੈ, ਭਾਵੇਂ ਕਿਤੇ ਵੀ, ਅਸੀਂ ਤਫਤੀਸ਼ ਦੌਰਾਨ ਉਹਨਾਂ ਬੰਦਿਆਂ ਦੀ ਵੀ ਅਰੈਸਟ ਪਾਵਾਂਗੇ ਤੇ ਸਾਰਾ ਪਰਦਾਫਾਸ਼ ਕਰਾਂਗੇ।
ਸਰ, ਬਰਾਮਦਗੀ ਵੀ ਹੋਈ ਹੈ ਜੀ ਇਹਦੇ ਵਿੱਚ ਕੋਈ?
ਹਾਂਜੀ, ਇਹਨਾਂ ਕੋਲੋਂ ਕੁਝ ਪੀਸਿਸ ਇਹਨਾਂ ਕੋਲੇ ਜਿਹੜੇ ਮੀਟ ਦੇ ਆ, ਉਦੋਂ ਮੌਕੇ ਤੇ ਬਰਾਮਦ ਹੋਏ ਆ ਜੀ। ਬਾਕੀ ਜਿਹੜਾ ਬੰਦਾ ਸਵੇਰੇ ਅਰੈਸਟ ਕੀਤਾ, ਇਹਦੀ ਹਲੇ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਇਸ ਤੋਂ ਵੀ ਰਿਕਵਰੀ ਕਰਾਈ ਜਾਊ।
ਇਹ ਸਾਰਾ ਪਟਿਆਲੇ ਤੋਂ ਹੀ ਕਰਦੇ ਸੀ ਜਾਂ ਕਿਤੋਂ ਬਾਹਰੋਂ ਲੈ ਕੇ ਆਉਂਦੇ ਸੀ?
ਇਹ ਹਲੇ ਤਫਤੀਸ਼ ਦਾ ਸਿਸਟਮ ਚੱਲ ਰਿਹਾ ਜੀ। ਜਦੋਂ ਤਫਤੀਸ਼ ਕੰਪਲੀਟ ਹੋਊਗੀ, ਉਹਦੇ ਦੌਰਾਨ ਜੋ ਵੀ ਖੁਲਾਸੇ ਹੋਣਗੇ, ਆਪ ਜੀ ਦੇ ਧਿਆਨ ਚ ਲਿਆ ਜਾਊ।
ਫਿਲਹਾਲ ਕਿੰਨੇ ਕੁ ਬੰਦੇ ਅਰੈਸਟ ਹੋਏ ਆ ਜੀ?
ਤਿੰਨ ਬੰਦੇ ਅਰੈਸਟ ਹੋਏ ਨੇ ਜੀ, ਮੁਹੰਮਦ ਆਰਿਫ, ਮੁਹੰਮਦ ਫਰੂਕ, ਆਰਿਫ ਤੇ ਇਰਫਾਨ।
ਬਣਦਾ ਸ਼ਹਿਰ ਦੇ ਵਿੱਚ ਬਣਦਾ ਹੋਇਆ ਕੱਚਾ। ਆਹ ਦੇਖੋ, ਇੱਕ ਕੁੱਕਰ ਵਿੱਚ ਬਣਦਾ ਹੋਇਆ, ਨਾਲ ਕੱਚਾ ਵੀ ਪਿਆ ਹੈ।
ਉਹ
ਇਹ ਚੀਜ਼ ਤੋਂ ਆਹ ਦੇਖ ਲਓ, ਇਹ ਖਾਣ ਵਾਲੇ ਲੋਕ।
ਚੱਲ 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 ਚੱਲ।
ਸ਼ਰਮ ਆਣੀ ਚਾਹੀਦੀ ਹੈ। ਇਸੇ ਲਈ ਕਹਿੰਦੇ ਆ ਇਹਨਾਂ ਨੂੰ ਨਾ ਆਪਣੇ ਘਰ ਦਿਆ ਕਰੋ, ਇਹ ਲੋਕਾਂ ਦਾ ਕੋਈ ਨਹੀਂ ਪਤਾ।
ਉਹ ਕਹਿੰਦੇ ਉਹ ਸਪਲਾਈ ਕਰਕੇ ਜਾਂਦਾ
ਵਿਸ਼ਾ ਨਗਰ ਤੋਂ ਆਉਂਦਾ ਜੀ ਕੋਈ।
ਇੱਕ ਮਿੰਟ ਖੜ ਜਾਓ ਵੀਰੇ। ਇੱਕ ਨਾ ਉਹ ਕੀ ਕਹਿੰਦੇ ਨੇ,
ਪੂਰੀ ਪੰਗਾ ਲਿੱਤਾ।